ਆਪਣੇ ਆਪੀ ਚਾਓ ਜਾਓ ਜਾਓ ਪਬਲਿਕ ਆ ਪੁੱਛੋ ਪਬਲਿਕ ਨੂੰ ਪੁੱਛੋ ਕੌਣ ਪੁੱਛੋ ਪੁੱਛੋ ਪਬਲਿਕ ਨੂੰ ਧੁੱਕ ਨਾਲ ਹੱਥ ਬੜਿਆ ਹੋਰ ਵੀ ਕਹਿੰਦਾ ਵੀਰਾ ਸਟਾਰਟ ਕਰ ਲਾ ਬਟਾਕਾ ਵੱਜ ਗਿਆ ਆੱਕੇ ਲਾ ਦੂੰ ਦੱਕਾ ਤੁਸੀਂ ਮੈਨੂੰ ਰੋਕਿਆ ਤੁਸੀਂ ਮੈਨੂੰ ਰੋਕਿਆ ਮੈਂ ਚਲਾਨ ਕੀਤਾ ਮੇਰਾ ਚਲਾਨ ਕਰ ਦੋ ਧੋਖਰੇ ਚਲਾਨ ਕੀਤਾ ਮੈਂ ਅਸੀਦੀ ਕਰਨੀ ਆ ਅਸੀਦੀ ਥਾਣੇ ਅੱਗੇ ਲਊਗਾ ਲੈ ਲਓ ਜੀ ਥਾਣੇ ਪਾਜੀ ਨਿਆਸ਼ ਕਾਮ ਆ ਹਾਂ ਠੀਕ ਆ ਸਰ ਪਾਸ਼ੇ ਨਕਮੇ ਅਫਸਰਾ ਕਰਕੇ ਪਿਆਪੁਰ ਤੋਂ ਬਦਲਾਅ ਹੋ ਰਹੀ ਆ ਸਿੱਧ ਰੈਣੀ ਤੋਂ ਲੈ ਲਓ ਮੈਂ ਪਿਆਪੁਰ ਨੂੰ ਮਾਰਿਆ ਨਹੀਂ ਕਹਿੰਦਾ ਵੀਰੇ ਪਰ ਸਾਡੇ ਕੁਝ ਨਕਮੇ ਅਫਸਰਾ ਕਰਕੇ ਪਿਆਪੁਰ ਤੋਂ ਨਾਮ ਨਾਮ ਹੋ ਰਿਹਾ ਸ਼੍ਰੀਮਾਨ ਭਗਵਾਨ ਮਾਝ ਜੀ ਨੂੰ ਬੇਨਤੀ ਕਰਦਾ ਕੁਝ ਨਕਮੇ ਅਫਸਰਾ ਦਾ ਤਬਾਦਿਆ ਕੀਤਾ ਜਾਵੇ ਚੜਦੀ ਕਲਾ ਸਪੋਰਟਸ ਕਲੱਬ ਲੁਧਿਆਣਾ ਦਾ ਗੈਰੀ ਬੋਪਰ ਹੈ ਸੀਨੀਅਰ ਪੰਜਾਬ ਕੋਰਟ ਮੈਂਡਿਸ ਗੱਲ ਕਰ ਰਿਹਾ ਵੀਰੇ ਔਰ ਸਾਡੀ ਵੀਰੇ ਲੁਧਿਆਣਾ ਦੇ ਵਿੱਚ ਇੱਕ સેવા ਚੱਲਦੀ ਆ ਪਿਛਲੇ 10 ਸਾਲ ਤੋਂ ਜਿਸ ਨੂੰ ਸ਼ਹਿਰ ਦੇ ਵਿੱਚ ਖੂਨ ਦੀ ਲੋੜ ਹੋਵੇ ਵੀਰੇ ਸਾਡੂ ਖੂਨ ਕਰਦੇ ਆ ਸਾਡੇ ਇੱਕ ਬੰਦਾ ਜਾ ਕੇ ਜਾ ਕੇ ਖੂਨਦਾਨ ਕਰਕੇ ਆਉਂਦਾ ਦੱਸੋ ਵੀਰੇ ਅਸੀਂ ਹੁੱਲਣ ਵਾਜੀ ਕਰਾਂਗੇ ਅਸੀਂ ਤਾਂ ਭੈਣਾਂ ਨੂੰ ਮਦਦ ਕਰਦੇ ਆ ਲੋਕਾਂ ਨੂੰ ਫ੍ਰੀ ਕੰਮ ਚ ਲਵਾਉਂਦੇ ਆ ਇਹਦੇ ਚੜਦੀ ਕਲਾ ਜੌਬਸ ਇੰਸਟਾਗ੍ਰਾਮ ਤੇ ਸਰਚ ਕਰ ਲਓ ਪੇਰੇ ਲੋਕਾਂ ਨੂੰ ਫ੍ਰੀ ਕੰਮ ਤੇ ਲਵਾਉਨੇ ਆ ਚੱਕਰੀ ਬੰਦਾ ਕਰੇਵੇ ਲੁਧਾਨੀ ਸ਼ਹਿਰ ਦੇ ਵਿੱਚ ਅੱਧੀ ਤਰਫ ਲੈਂਦੇ ਆ ਮੈਂ ਫ੍ਰੀ ਸੇਵਾ ਦਿੰਦਾ ਵੀਰੇ ਪਹਿਲੇ ਮੇਰੇ ਤੋਂ ਕੈਮਰਾ ਲਾਓ ਯਾਰ ਬੱਸ ਬਾਈ ਬਣ ਕੇ ਪੱਤਰਕਾਰ ਹੋ ਤੂੰ ਇਨੂੰ ਇੱਧਰ ਕਰ ਲੈ ਮੈਡਮ ਪਬਲਿਕ ਨੂੰ ਲਾ ਖੜਾ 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 ਆਹ ਦੇ ਨਾ ਮੁਰਦੀ ਕੀ ਦੱਸੂਗੀ ਆਹ ਸਲਾਨਸਰ ਪੇਜ ਅੱਛਾ ਜੀ ਠੀਕ ਆ ਜੀ ਕਰੋ ਵੀਰੇ ਸਾਰਾ ਸਲਾਨਸਰ ਪੇਜ ਕੀਤਾ ਬਹੁਤ ਚੰਗਾ ਜੀ ਪਬਲਿਕ ਨੇ ਕੀ ਦੱਸਣਾ ਹੁਣ ਮੇਰੀ ਸੁਣੋ ਆਹ ਕੈਮਰਾ ਉੱਥੇ ਕਰੋ ਲਾਈ ਇਹ ਦੇਖੋ ਹੋਇਆ ਗਿਆ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਲੁਣਾ ਮਜੂਦਾ ਗੈਰੀ ਬੋਪਾ ਰਹਾ ਗੈਰੀ ਸਿੱਧੂ ਬੋਲ ਰਿਹਾ ਵੀਰੇ ਆ ਸਾਡੇ ਅਫਸਰ ਨੇ ਪੰਜਾਬ ਪੁਲਿਸ ਦੇ ਜਸਮੇਲ ਸਿੰਘ ਜੀ ਇਹਨਾਂ ਨੇ ਮੈਨੂੰ ਰੋਕਿਆ ਮੈਨੂੰ ਕਾਲੀ ਦੇ ਮੇਰੇ ਸਿਰ ਤੇ ਪੱਗ ਬੰਨੀ ਆ ਹੈਲਮਟ ਦੀ ਕੋਈ ਲੋੜ ਨਹੀਂ ਤੁਹਾਨੂੰ ਸਮਝਾ ਮੇਰੇ ਕੋਲੇ ਆ ਸਾਚੀ ਬੋਲੂਗਾ ਵੀਰੇ ਆਰ ਸੀ ਮੇਰੇ ਕੋਲ ਹੈ ਨਹੀਂ ਸੀ ਮੈਂ ਕਿਹਾ ਭਾਜੀ ਆਰ ਸੀ ਘਰੇ ਰਹਿ ਗਈ ਮੇਰੇ ਮੇ ਸਚਾਈ ਆ ਇਹਨਾਂ ਨੇ ਕਿਹਾ ਬੇਟਾ ਲਾਇਸੈਂਸ ਦਿਖਾ ਦਿਓ ਮੈਂ ਕਿਹਾ ਜੇ ਲਿਆ ਰੋ ਫਿਰ ਮੈਨੂੰ ਕਹਿੰਦੇ ਨੇ ਜੇ ਥੋੜਾ ਕਿਰਾ ਪਟਾਕਾ ਵਾਜਦਾ ਮੈਂ ਕਿਹਾ ਜਨਾਬ ਤੁਸੀਂ ਪਟਾਕਾ ਮਾਰ ਦੋ ਪਟਾਕਾ ਵਜ ਗਿਆ ਮੈਂ ਇੱਥੇ ਅੱਖ ਲਾ ਕੇ ਫੂਕ ਜੂੰ ਫਿਰ ਮਿਲ ਕਿਹਾ ਤੂੰ ਮੇਰੇ ਨਾਲ ਪੰਗੇ ਨਾਲ ਤੂੰ ਮੇਰੇ ਨਾਲ ਉਹ ਨਾ ਕਰ ਮੈਂ ਤੈਨੂੰ ਆਹ ਕਰ ਦੂੰ ਮੈਂ ਤੈਨੂੰ ਬੰਦ ਕਰ ਦੂੰ ਭਾਈ ਜੀ ਕੀ ਗਲਤੀ ਆ ਮੈਂ ਵੀਰੇ 2004 ਦੇ ਵਿੱਚ 2004 ਚ ਸੀਨੀਅਰ ਪੰਜਾਬ ਪਾਵਰ ਲਿਫਟਿੰਗ ਗੋਲਡ ਮੈਡਲ ਲਸਟ ਔਰ ਨੈਸ਼ਨਲ ਗੋਲਡ ਆ ਵੀਰੇ ਮੇਰਾ ਲਗਾਤਾਰ ਜਿਲੇ ਵਿੱਚ ਮੈਂ 3 ਸਾਲ ਗੋਲਡ ਮੈਡਲ ਜਿੱਤੇ ਹੋਇਆ ਜੀ ਮੈਨੂੰ ਪੰਜਾਬ ਪੁਲਿਸ ਦੀ ਵਰਦੀ ਮਿਲੀ ਸੀ 2004 ਦੇ ਵਿੱਚ ਮੈਂ ਕਿਉਂ ਛੱਡੀ ਆ ਕਿਉਂ ਛੱਡੀ ਆ ਵੀਰੇ ਭੈੜੇ ਅਫਸਰਾਂ ਕਰਕੇ ਕੁਝ ਗੰਦੀ ਉਛਨਾ ਕਰਕੇ ਮੈਂ ਵਰਤੀ ਛੱਡੀਆ ਵੀਰੇ ਆ ਜਨਾਬ ਖੜੇ ਨੇ ਪੁੱਛ ਲੋ ਜਨਾਬ ਕਹਿੰਦੇ ਪਬਲਿਕ ਨੂੰ ਪੁੱਛ ਪਬਲਿਕ ਹੀ ਦੱਸੂਗੀ ਦੱਸੋ ਮੈਂ ਕੋਈ ਬਟਾਕਾ ਨਹੀਂ ਮਾਰਿਆ ਮੈਂ ਕੋਈ ਰੇਸ ਨਹੀਂ ਦਿੱਤੀ ਦੱਸੋ ਵੀਰੇ ਕੀ ਗਲਤੀ ਆ ਸਰਦਾਰ ਬੰਦਾ ਵਾ ਆ ਮੇਰਾ ਕਾੜਾ ਕੈਮਰਾ ਮਾਰ ਦੋ ਕਿਸਾਨ ਮਜ਼ਦੂਰ ਇਕਤਾ ਦਾ ਮੈਂ ਸੀਨੀਅਰ ਆਗੂ ਆ ਵੀਰੇ ਪਰ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਆ ਵੀਰੇ ਮੈਂ ਗੈਰੀ ਸਿੱਧੂ ਗੈਰੀ ਉਪਰ ਆ ਰਹਿਂਗੀ ਮੇਰੀ ਵੀਡੀਓ ਬਣਾ ਲੋ ਪਬਲਿਕ ਹੀ ਬੋਲੂਗੀ ਦੱਸੋ ਵੀਰ ਖੜੇ ਸੀਗੇ ਮੈਂ ਕੀ ਨਹੀਂ ਯਾਦ ਕੀਤਾ ਬੋਲੇ ਵੀਰੇ ਖੜੇ ਦੱਸਿਓ ਬਾਈ ਜੀ ਗੱਲ ਖਾਸ ਸਾਰੇ ਇਸਲਾਮ ਸਰ ਵੀਰੇ ਗੱਦਗਲੀ ਕਰਨੀ ਸਰਦਾਰ ਬੰਦਿਆ ਗੱਦਗਲੀ ਨਾ ਕਰਿਓ ਨਹੀਂ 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 ਇਹਨਾਂ ਨੇ ਧੋਖੇ ਨਾਲ ਮਰ ਲਾਇਸੈਂਸ ਫੜਿਆ ਫੇਰ ਮੈਨੂੰ ਕਹਿੰਦੇ ਵੀਰੇ ਮੈਂ ਚਲਾਨ ਕਰਨਾ ਬੋਨਡ ਕਰਨਾ ਕੀ ਬੋਨਡ ਕਰਨਾ ਵੀਰੇ ਪਟਾਕਾ ਮਾਰੋ ਵੀਰੇ ਹਾਂ ਜੀ ਸਰ ਆਮ ਲਾਗੀ ਹੋਇਆ ਜੀ ਕੇ ਪੇਰੇ ਬਿਨਾ ਆ ਰਿਹਾ ਸੀ ਜਿਹਦੀ ਕੇ ਆਵਾਜ਼ ਬਹੁਤ ਜਾਵਾ ਸਰ ਜੀ ਹੋਇਆ ਇਸ ਬੰਦੇ ਨੂੰ ਆਪਾਂ ਰੋਕਿਆ ਤੇ ਰੋਕਣ ਦੇ ਬਾਵਜੂਦ ਇਹ ਸ਼੍ਰੀਮਾਨ ਜੀ ਨੇ ਮਨ ਪਿਆਰ ਨਾ ਕਿਹਾ ਮੈਂ ਕਿਹਾ ਬੀਤੀ ਤੁਹਾਡਾ ਚਾਂਸ ਕਿਤ ਹੋਇਆ ਇਹ ਆਪਾਂ ਚਲਾਨ ਕਰਨਾ ਲਿਸੈਂਸ ਕਿਹਾ ਇਹ ਆਪਾਂ ਲਿਸੈਂਸ ਮੰਗਿਆ ਲਿਸੈਂਸ ਲੈ ਲਿਆ ਤੇ ਉਸ ਤੋਂ ਬਾਅਦ ਮੈਂ ਚਲਾਨ ਕਰਨ ਲੱਗਾ ਜੀ ਸ਼੍ਰੀਮਾਨ ਜੀ ਨੇ ਮੇਰੀ ਬੇਇਤੀ ਕਰੀ ਬਹੁਤ ਜ਼ਿਆਦਾ ਬੋਲਦਾ ਰਿਹਾ ਕਿ ਮੈਂ ਐਂ ਕਰੂਗਾ ਜੀ ਮੇਰਾ ਤੁਸੀਂ ਚਲਾਨ ਕਿਵੇਂ ਕਰ ਸਕਦੇ ਕਿਨੇ ਕਰ ਸਕਦੇ ਹੋ ਮੈਂ ਪੁਲਿਸ ਦਾ ਐ ਕਰਦਾ ਜੀ ਮੈਂ ਪੁਲਿਸ ਨਾਲ ਵੀ ਪੁਲਿਸ ਇਦਾਂ ਦੀ ਆ ਦੇਖੋ ਕਿੰਨਾ ਭੜਾ ਬੋਲ ਰਿਹਾ ਸੀਗਾ ਹੁਣ ਵੀ ਤੁਹਾਡੇ ਲਾਈਵ ਤੇ ਵਿੱਚ ਕਿੰਨਾ ਪੁਲਿਸ ਬਾਰੇ ਕਿੰਨਾ ਗੱਲ ਬੋਲ ਰਿਹਾ ਇਹ ਕੁਛ ਕੁਛ ਮੜੇ ਆਪਣਾ ਕਰਕੇ ਸਾਰੀ ਪੁਲਿਸ ਪਿਆਬਟ ਨੂੰ ਵੀ ਕਿੰਨੇ ਅਫਸਰ ਬਦਲਾਵਾ ਕਰ ਰਿਹਾ ਫਿਰ ਕੀ ਹੋਇਆ ਇਹਦਾ ਜਿਹੜਾ ਸਲੈਂਸਰ ਆ ਉਹਨੇ ਕੁਛ ਅਫਸਰ ਬਦਲਾਵਾ ਅਫਸਰ ਚੇਂਜ ਕਰਨ ਕਰਕੇ ਆਪਾਂ ਚਲਾਨ ਕੀਤਾ ਨਸਾਨ ਸਰ ਦੇ ਠੀਕ ਹੈ ਬਈ ਕਿਹਨੂੰ ਪੁੱਛਿਆ ਵੀ ਮੈਂ ਕੀ ਗਲਤੀ ਕੀਤੀ ਆ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਆ